ਹਾਂਜੀ ਫਰੈਂਡਸ, ਰੋਬਰਟ ਨੈਵਲਿਸ ਨਾਮ ਦੇ ਇਨਸਾਨ ਨੇ ਹੋਮਵਰਕ ਦੀ ਖੋਜ ਕੀਤੀ ਸੀ। ਰੋਬਰਟ ਇਟਲੀ ਦਾ ਇੱਕ ਅਧਿਆਪਕ ਸੀ। ਉਸਨੇ ਸਜ਼ਾ ਦੇ ਤੌਰ 'ਤੇ ਉੱਨੀ ਸੌ ਪੰਜ ਵਿੱਚ ਇੱਕ ਬੱਚੇ ਨੂੰ ਪਹਿਲੀ ਵਾਰ ਹੋਮਵਰਕ ਦਿੱਤਾ ਸੀ। ਉਸ ਤੋਂ ਪਹਿਲਾਂ ਬੱਚਿਆਂ ਨੂੰ ਹੋਮਵਰਕ ਨਹੀਂ ਮਿਲਦਾ ਸੀ। ਕੀ ਤੁਹਾਨੂੰ ਪਤਾ ਹੈ, ਵੱਡੀਆਂ ਸ਼ਰਾਬ ਕੰਪਨੀਆਂ ਵਿੱਚ ਵਿਸਕੀ ਟੈਸਟਰ ਨਾਮ ਦੀ ਇੱਕ ਨੌਕਰੀ ਹੁੰਦੀ ਹੈ, ਜਿਸ ਵਿੱਚ ਤੁਸੀਂ ਸ਼ਰਾਬ ਪੀ ਕੇ ਚੈੱਕ ਕਰਨੀ ਹੁੰਦੀ ਹੈ ਕਿ ਸ਼ਰਾਬ ਵਿੱਚ ਕੋਈ ਖਰਾਬੀ ਤਾਂ ਨਹੀਂ ਹੈ, ਅਤੇ ਇਸ ਨੌਕਰੀ ਦੇ ਲਈ ਸਾਲਾਨਾ ਸੰਤਾਲੀ ਲੱਖ ਰੁਪਏ ਤਨਖਾਹ ਵੀ ਮਿਲਦੀ ਹੈ। ਕਿਸੇ ਵੀ ਪਲਾਟ ਜਾਂ ਜ਼ਮੀਨ ਦੇ ਖੇਤਰਫਲ ਗਜ਼ਾਂ ਵਿੱਚ ਜਾਣਨ ਵਾਸਤੇ ਸਭ ਤੋਂ ਪਹਿਲਾਂ ਉਸ ਦਾ ਖੇਤਰਫਲ ਫੁੱਟਾਂ ਵਿੱਚ ਕੱਢ ਕੇ ਨੌ ਨਾਲ ਤਕਸੀਮ ਕਰ ਦਿਓ। ਮੰਨ ਲਓ ਤੁਹਾਡਾ ਪਲਾਟ ਸੱਠ ਫੁੱਟ ਲੰਮਾ ਤੇ ਸੱਠ ਫੁੱਟ ਚੌੜਾ ਹੈ। ਹੁਣ ਇਸ ਖੇ ਦਾ ਖੇਤਰਫਲ ਸੱਠ ਇੰਟੂ ਸੱਠ ਛੱਤੀ ਸੌ ਕੱਢ ਕੇ ਇਸ ਨੂੰ ਨੌ ਨਾਲ ਭਾਗ ਕਰਨ 'ਤੇ ਚਾਰ ਸੌ ਗਜ ਆ ਜਾਵੇਗਾ। ਭਾਰਤ ਵਿੱਚ ਕਿਸੇ ਸਮੇਂ ਪੰਜ ਹਜ਼ਾਰ ਅਤੇ ਦਸ ਹਜ਼ਾਰ ਦੇ ਨੋਟ ਵੀ ਹੁੰਦੇ ਸਨ। ਇਹਨਾਂ ਨੂੰ।